ਗੁਰੂ ਨਾਨਕ ਪਦ ਪੰਕਜ ਬੰਦਨ, ਪੰਕਜ ਬੰਦਨ। ਸਿਮਰੋ ਅੰਗਦ ਦੂਖ ਨਿਕੰਦਨ, ਦੂਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਨ, ਹਿਰਦੈ ਨਿਤ ਧਿਆਨ। ਸ੍ਰੀ ਗੁਰੂ ਰਾਮਦਾਸ ਗੁਣ ਗਾਉ। ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰ ਗੋਬਿੰਦ ਸ਼ੁਭ ਮਤ ਪ੍ਰਕਾਸ਼ਕ, ਸ਼ੁਭ ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਉ ਬਹੂਰੀ, ਮਨਾਉ ਬਹੂਰੀ। ਤੇਗ ਬਹਾਦਰ ਪਰਮ ਕਿਰਪਾਲ, ਪਰਮ ਕਿਰਪਾਲ। ਸ੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ, ਸਿੰਘ ਬਿਸਾਲਾ। ਤਰੁ ਤਰਾ ਪਰ ਪੁੰਨ ਪੁੰਨ ਸੀਸਾ, ਪੁੰਨ ਪੁੰਨ ਸੀਸਾ ਬੰਦਉ ਵਾਰ। ਬਾਰ ਜਗਦੀਸ਼ਾ, ਯਾ ਮਹਿ ਅੰਮ੍ਰਿਤ ਗਿਆਨ ਹੈ। ਮਾਣਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ। ਬੰਦੋਂ ਕਰ ਅਨੁਰਾਗ। ਏਕੰਕਾਰਾ ਸਤਿਗੁਰੂ ਤਿਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਫਤਿਹ ਹੈ। ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਵਿਨਾਸ਼ਨ ਸੋਏ। ਦਲ ਮਲੇਛ ਕੋ ਬਿਸਮਿ ਮਨ ਮੈਂ, ਯਾ ਖੁਦਾਏ ਕਿਆ ਪਉ ਰਖੀਨ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਓ ਲੜੀਵਾਰ ਕਥਾ ਦੀ ਪ੍ਰਾਰੰਭਤਾ ਤੋਂ ਪਹਿਲੋਂ ਸਾਹਿਬਾਂ ਨੂੰ ਸੀਸ ਝੁਕਾ ਕੇ ਇਕਾਗਰਤਾ ਦੀ ਦਾਤ ਲਈ ਸਾਰੇ ਆਖੋ ਜੀ ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਪਾਤਸ਼ਾਹ ਭਾਈ ਮੋਹਕਮ ਸਿੰਘ ਜੀ ਨੇ ਮੈਦਾਨੇ ਜੰਗ ਵਿੱਚ ਚਮਕੌਰ ਦੀ ਕੱਚੀ ਗੜ੍ਹੀ ਅੰਦਰ ਬਹੁਤ ਵੱਡੀ ਕਮਾਲ ਕੀਤੀ। ਹਜ਼ਾਰਾਂ ਦੁਸ਼ਮਣਾਂ ਨੂੰ ਸਦਾ ਦੀ ਨੀਂਦ ਸੁਆ ਕੇ ਸ਼ਹੀਦੀ ਪ੍ਰਾਪਤ ਕਰ ਗਏ। ਇਹਨਾਂ ਨੂੰ ਸ਼ਹੀਦ ਹੁੰਦਿਆਂ ਵੇਖ ਭਾਈ ਸਾਹਿਬ ਭਾਈ ਹਿੰਮਤ ਸਿੰਘ ਜੀ, ਪੰਜ ਪਿਆਰਿਆਂ ਵਿੱਚੋਂ ਭਾਈ ਸਾਹਿਬ ਸਿੰਘ ਜੀ, ਇਹਨਾਂ ਨੇ ਸਾਹਿਬਾਂ ਤੋਂ ਆਗਿਆ ਲਈ, ਇਹ ਮੈਦਾਨੇ ਜੰਗ ਵਿੱਚ ਜਾਂਦੇ ਨੇ। ਇਤਿਹਾਸਕਾਰ ਕਹਿੰਦਾ ਹੈ ਕਿ ਇਹਨਾਂ ਦੇ ਹੱਥਾਂ ਵਿੱਚ ਫੜੀਆਂ ਤਲਵਾਰਾਂ ਇਸ ਤਰ੍ਹਾਂ ਨੇ ਜਿਵੇਂ ਖੂਨੀ ਹਾਥੀ ਦੇ ਦੰਦ ਹੋਣ।
ਗੇਟ ਖੋਲ੍ਹ ਕੇ ਭਾਈ ਮਦਨ ਸਿੰਘ, ਭਾਈ ਕੋਠਾ ਸਿੰਘ ਨੇ ਗੜ੍ਹੀ ਤੋਂ ਬਾਹਰ ਇਹਨਾਂ ਨੂੰ ਕੱਢਿਆ। ਇੱਕਦਮ ਨੇੜੇ ਆਈ ਸੈਨਾ ਦੇ ਉੱਤੇ ਟੁੱਟ ਪਏ, ਕਿਉਂਕਿ ਗੇਟ ਨੂੰ ਤੋੜ ਕੇ ਸਮੇਂ ਦੇ ਹਾਕਮ ਦੇ ਸਿਪਾਹੀ ਅੰਦਰ ਜਾਣ ਦਾ ਯਤਨ ਕਰਨ ਦਾ ਆਪਣਾ ਮਨ ਬਣਾ ਰਹੇ ਨੇ, ਨੇੜੇ ਨੇੜੇ ਆ ਰਹੇ ਹਨ। ਇਹਨਾਂ ਨੇ ਬੜੀ ਭਿਆਨਕ ਤਬਾਹੀ ਮੈਦਾਨੇ ਜੰਗ ਵਿੱਚ ਮਚਾਈ। ਉਹਦਾ ਜ਼ਿਕਰ ਅੱਜ ਦੇ ਇਤਿਹਾਸ ਵਿੱਚ ਭਾਈ ਸੰਤੋਖ ਸਿੰਘ ਜੀ ਚੂੜਾਮਣੀ, ਜਿਨ੍ਹਾਂ ਨੇ ਇਹ ਇਤਿਹਾਸ ਲਿਖਿਆ, ਉਹ ਕਰਦੇ ਹਨ। ਦਲ ਮਲੇਸ਼ ਕੋ ਬਿਸਮੈ ਮਨ ਮੈਂ ਯਾ ਖੁਦਾਏ ਕਿਆ ਪੌਰਖ ਇਨ ਮੈਂ। ਮਲੇਸ਼ਾਂ ਦਾ ਭਾਵ ਕਿ ਤੁਰਕਾਂ ਦਾ ਦਲ ਹੈਰਾਨ ਹੋਇਆ। ਉੱਚੀ ਉੱਚੀ ਇੱਕ ਆਵਾਜ਼ ਆਈ ਸਾਰੇ ਤੁਰਕਾਂ ਦੇ ਮੁਖ ਵਿੱਚੋਂ, ਕਹਿਣ ਲੱਗੇ, ਯਾ ਖੁਦਾ, ਇਹਨਾਂ ਵਿੱਚ ਏਡੀ ਵੱਡੀ ਤਾਕਤ, ਇਹ ਏਡਾ ਬਲ ਕਿੱਥੋਂ ਲੈ ਕੇ ਆਏ ਨੇ? ਲਕਸ਼ਨ ਮੈਂ ਪ੍ਰਵੇਸ਼ ਇਕ ਲਰੈ, ਮਰਨ ਤਰਾਸ ਕੋ ਕਿਉ ਨਾ ਧਰੈ। ਲੱਖਾਂ ਦੇ ਵਿੱਚ ਵੜ ਕੇ, ਘੇਰੇ ਨੂੰ ਤੋੜ ਕੇ ਅੱਗੇ ਜਾ ਜਾ ਕੇ ਲੜਦੇ ਨੇ, ਇਹਨਾਂ ਨੂੰ ਮੌਤ ਦਾ ਭੈ ਨਹੀਂ। ਪਰ ਉਹ ਨਹੀਂ ਜਾਣਦੇ ਵੀ ਇਹਨਾਂ ਦੇ ਗੁਰੂ ਨੇ ਤੇ ਪਹਿਲੋਂ ਇਹ ਸਿੱਖਿਆ ਦਿੱਤੀ, ਇਹ ਤੇ ਪੁਕਾਰ ਕੇ ਕਹਿੰਦੇ ਨੇ ਵੀ ਮੈਂ ਮਰਨਾ ਚਾਹੁੰਦਾ, ਪਹਿਲਾਂ ਮਰਨ ਕਬੂਲ। ਜੀਵਨ ਕੀ ਛੱਡ ਆਸ ਹੋ ਸਭਨਾ ਕੀ ਰੇਣੁਕਾ, ਤਉ ਆਓ ਹਮਾਰੇ ਪਾਸ। ਇਹ ਤੇ ਕਹਿੰਦੇ ਨੇ ਸਾਨੂੰ ਚਾਅ ਚੜ੍ਹਦਾ ਹੈ, ਵੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦੁਆਰ, ਆਪਣੇ ਗੁਰੂ ਦੇ ਸਾਹਮਣੇ। ਇਹੀ ਗੱਲ ਕਹਿੰਦੇ ਸੀ ਨਾ ਸੀਸਗੰਜ ਸਾਹਿਬ ਦੀ ਧਰਤੀ ਤੇ, ਨਾਲ ਗਏ ਤਿੰਨ ਸਿੱਖ, ਵੀ ਸਾਡਾ ਤਨ ਜਿਹੜਾ ਕੀਮਾ ਕੀਮਾ ਕਰ ਦਿਓ, ਕੋਈ ਪਰਵਾਹ ਨਹੀਂ, ਜਿੰਨੇ ਮਰਜ਼ੀ ਦੁੱਖ ਦੇ ਲਓ, ਇੱਕ ਚੀਜ਼ ਨਾ ਕਰਿਓ, ਬਸ ਸਾਡੇ ਨੇਤਰ ਸਾਡੇ ਗੁਰੂ 'ਚ ਟਿਕੇ ਰਹਿਣ। ਅਸੀਂ ਗੁਰੂ ਕੋਲ ਬਹਿ ਕੇ ਵੀ ਨਹੀਂ ਨਾ ਟਿਕਾ ਸਕਦੇ, ਪੜ੍ਹ ਲੈਂਦੇ ਹਾਂ ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਪਰ ਨਹੀਂ ਤੱਕਦੇ, ਨਹੀਂ ਕਰਦੇ ਦਰਸ਼ਨ। ਸ਼ਰਵਣੀ ਸੁਣਨਾ ਗੁਰ ਨਾਉ। ਸਿੰਘਾਂ ਦਾ ਧਿਆਨ ਚਮਕੌਰ ਦੀ ਕੱਚੀ ਗੜ੍ਹੀ ਵਿੱਚ ਬੈਠੇ ਆਪਣੇ ਸਤਿਗੁਰੂ ਵੱਲ ਰਹਿੰਦਾ ਸੀ ਲੜਦਿਆਂ। ਗੁਰ ਕੀ ਮੂਰਤ ਮਨ ਮੈਂ ਧਿਆਨ, ਸ਼ਰੜ ਸ਼ਰੜ ਕਰਦੇ ਤੀਰ ਨਾਲ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੀ ਛੱਡਦੇ ਸਨ। ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤਉ ਆਓ ਹਮਾਰੇ ਪਾਸ। ਇਹ ਸਿੱਖਿਆ ਹੋਇਆ ਉਹਨਾਂ ਬਾਣੀ ਵਿੱਚੋਂ।
ਵੀਰ ਜਿਸ ਮਰਣੇ ਤੇ ਜਗ ਡਰੈ, ਮੇਰਾ ਮਨ ਆਨੰਦ, ਮਰਣੇ ਹੀ ਤੇ ਪਾਈਐ ਪੂਰਨ ਪਰਮਾਨੰਦ। ਅੱਜ ਵਰਗੇ ਸਿੱਖ ਨਹੀਂ ਸਨ ਵੀ ਆਪਾਂ ਕੀ ਲੈਣਾ ਜੀ, ਉਹ ਕੀ ਕਰਨਾ ਜੀ, ਆਪਾਂ ਕਿਉਂ ਜਾਣਾ, ਐਵੇਂ ਤੇ ਐਵੇਂ ਕਰ ਰਹੇ ਨੇ। ਬਸ ਜਿਨ੍ਹਾਂ ਦੇ ਪੱਲੇ ਕੁਝ ਨਹੀਂ ਰਿਹਾ, ਜਿਹੜੇ ਅੰਦਰੋਂ ਸਿੱਖ ਹੈ ਹੀ ਨਹੀਂ, ਬਸ ਕਕਾਰ ਪਾਏ ਨੇ ਨਾਂ ਦੇ। ਕਰੀ ਜਾਏ ਕੋਈ ਬੇਅਦਬੀ ਗੁਰੂ ਗ੍ਰੰਥ ਸਾਹਿਬ ਜੀ ਦੀ, ਜੇ ਕੋਈ ਉੱਠਦਾ ਹੈ ਤੇ ਉਹਦੇ ਤੇ ਊਝਾਂ ਲਾ ਦਿੱਤੀਆਂ ਵੀ ਇਹ ਤੇ ਐਵੇਂ ਜੀ ਇੰਝ ਹੋ ਜਾਣਾ ਸੀ, ਠੀਕ ਹੋ ਜਾਣਾ ਸੀ ਕੰਮ। ਕਿਉਂਕਿ ਸਾਡੇ ਅੰਦਰ ਗੁਰੂ ਪ੍ਰਤੀ ਚਾਅ ਨਹੀਂ, ਉਮਾਹ ਨਹੀਂ, ਪਿਆਰ ਨਹੀਂ, ਸ਼ਰਧਾ ਨਹੀਂ। ਪਿਓ ਦੀ ਪੱਗ ਨੂੰ ਕੋਈ ਹੱਥ ਪਾਏ ਤੇ ਪੁੱਤਰ ਦਾ ਖੂਨ ਨਾ ਖੌਲੇ, ਫਿਰ ਉਹ ਸਿੱਖ ਨਹੀਂ ਕੁਹਾ ਸਕਦਾ। ਪੁੱਤਰ ਪੁੱਤਰ ਨਹੀਂ ਅਖਵਾ ਸਕਦਾ। ਜੇ ਗੁਰੂ ਗ੍ਰੰਥ ਸਾਹਿਬ ਰੂਪੀ ਪਿਤਾ ਨੂੰ ਕੋਈ ਕੁਝ ਸ਼ਬਦਾਂ ਦੀ ਵਰਤੋਂ ਕਰਦਾ ਹੈ, ਨਰਾਦਰੀ ਕਰਦਾ ਹੈ, ਅਸੀਂ ਚੁੱਪ ਕਰਕੇ ਬੈਠੇ ਰਹੀਏ ਤੇ ਅਸੀਂ ਸਿੱਖ ਅਖਵਾਉਣ ਦੇ ਹੱਕ ਨਹੀਂ। ਪਿਓ ਦੀ ਪੱਗ ਨੂੰ ਹੱਥ ਪਾਏ ਪੁੱਤਰ ਬੋਲੇ ਨਾ ਤੇ ਪੁੱਤਰ ਅਖਵਾਉਣ ਦਾ ਹੱਕਦਾਰ ਨਹੀਂ ਰਹਿੰਦਾ ਉਹ। ਇੱਥੇ ਤੇ ਹੱਥ ਜੋੜ ਜੋੜ ਕੇ ਜਾਂਦੇ ਨੇ ਵੀ ਸਾਡੇ ਮਾਲਕ ਨੂੰ ਘੇਰਿਆ ਨਾ ਸੈਨਾਵਾਂ ਨੇ। ਕਹਿਣ ਲੱਗੇ ਦਾਤਾ ਜੀ ਬਸ ਇੱਕ ਵਾਰੀ ਸਾਡੇ ਸਿਰ ਤੇ ਰਹਿਮਤ ਭਰਿਆ ਹੱਥ ਰੱਖਣਾ, ਫਿਰ ਅਸੀਂ ਵੇਖਾਂਗੇ ਕੀ ਬਣਦਾ ਹੈ। ਇਹਨਾਂ ਆਖਿਆ ਯਾ ਖੁਦਾ, ਇਹ ਮੌਤ ਤੋਂ ਡਰਦੇ ਨਹੀਂ। ਯਾ ਖੁਦਾ ਕਿਆ ਪੌਰਖ ਮੈਂ ਇੰਨੀ ਇੰਨੀ ਤਾਕਤ, ਇੰਨਾ ਬਲ ਕਿੱਥੋਂ ਆਇਆ ਇਹਨਾਂ ਵਿੱਚ? ਲੱਖਾਂ ਵਿੱਚ ਅੱਗੇ ਵੜ ਕੇ ਲੜ ਰਹੇ ਨੇ, ਡਰ ਹੀ ਨਹੀਂ ਮੌਤ ਦਾ। ਜਨ ਦਵੈ ਗ੍ਰਹ ਹਿਲਾਵਤ ਜਲ ਕੋ, ਤਿਮ ਦੋਨੋਂ ਪੇਲਤ ਖਲ ਦਲ ਕੋ। ਜਿਵੇਂ ਦੋ ਤੰਦੂਏ ਸਾਰੇ ਸਮੁੰਦਰ ਨੂੰ ਹਿਲਾ ਦਿੰਦੇ ਨੇ ਪਾਣੀ ਵਿੱਚ ਵੜੇ ਹੋਏ, ਇਸੇ ਤਰ੍ਹਾਂ ਇਹਨਾਂ ਸਾਰੇ ਲੱਖਾਂ ਦੇ ਲਸ਼ਕਰ ਦੇ ਵਿੱਚ ਵੜ ਕੇ ਸਾਰੇ ਦਲ 'ਚ ਹਲਚਲ ਮਚਾ ਦਿੱਤੀ। ਭੜਥੂ ਮੱਚ ਗਿਆ ਇੱਕ ਵਾਰੀ ਚਮਕੌਰ ਦੀ ਗੜ੍ਹੀ ਦੇ ਆਲੇ ਦੁਆਲੇ। ਚੀਰਤ ਅੰਗ ਚਲਾਏ ਕਿਰਪਾਨਾ, ਰਿਪ ਕੋ ਵਾਰ ਸਿਪਰ ਅਗਵਾਨਾ। ਇੰਨੀ ਤੇਜ਼ ਤਲਵਾਰਾਂ ਚਲਾ ਰਹੇ ਨੇ ਸੂਰਮੇ, ਵੈਰੀਆਂ ਨੂੰ ਮਾਰ ਮਾਰ ਕੇ ਅੱਗੇ ਵਧ ਰਹੇ ਨੇ। ਜਿਸ ਪਾਸਿਓਂ ਜਾ ਰਹੇ ਨੇ ਖਾਲੀ ਹੁੰਦੀ ਜਾਂਦੀ ਲੈਣ, ਜਿਵੇਂ ਕੋਈ ਕਿਸਾਨ ਖੇਤ ਵੱਢਦਾ ਨਾ ਦਾਤਰੀ ਨਾਲ, ਇੰਜ ਵੱਢ ਵੱਢ ਕੇ ਸੁੱਟ ਰਹੇ ਨੇ ਸੈਨਾ ਨੂੰ। ਕਰ ਚੰਚਲਤਾ ਬੀਨ ਮਿਸਾਲੇ, ਇਤ ਉਤ ਵਿਚਰਤ ਮਨ ਮਤਵਾਲੇ। ਨਾਮ ਖੁਮਾਰੀ ਚੜ੍ਹੀ ਹੋਈ ਏ, ਮਤਵਾਲੇ ਬਣ ਕੇ ਇਹ ਸੂਰਮੇ ਮੈਦਾਨੇ ਜੰਗ ਦੇ ਵਿੱਚ ਅੱਗੇ ਹੀ ਵੱਧਦੇ ਜਾ ਰਹੇ ਨੇ। ਧੜਾ ਧੜ ਗੱਤਕਾ ਖੇਡਦੇ, ਕਿਰਪਾਨ ਚਲਾਉਂਦੇ, ਸਮੇਂ ਦੇ ਹਾਕਮ ਦੇ ਫੱਟਾਂ ਨੂੰ ਸਹਿਣ ਕਰਦੇ ਉਹਨਾਂ ਦੇ ਸਿਪਾਹੀਆਂ ਦੇ, ਉਹ ਵੀ ਵਾਰ ਕਰ ਰਹੇ ਨੇ, ਆਪਣੇ ਅੰਗਾਂ ਨੂੰ ਬਚਾਉਂਦਿਆਂ ਸਮੇਂ ਦੀ ਸੈਨਾ ਦਾ ਨੁਕਸਾਨ ਕਰ ਰਹੇ ਹਨ। ਮਾਰ ਮਾਰ ਅੰਬਾਰ ਲਗਾਏ, ਸਿਰ ਧਰ ਕਰ ਪਗ ਧਰ ਬਰਖਾਏ।
ਬੜਾ ਸੋਹਣਾ ਅਲੰਕਾਰ ਦਿੰਦਾ ਇਤਿਹਾਸਕਾਰ, ਕਹਿੰਦਾ ਕਿਸੇ ਦਾ ਸਿਰ ਵੱਢ ਦਿੱਤਾ ਹੈ, ਕਿਸੇ ਦਾ ਧੜ ਧਰਤੀ ਤੇ ਖਿਲਾਰ ਦਿੱਤੇ ਨੇ ਇਹਨਾਂ ਸਰੀਰ, ਲਾਸ਼ਾਂ ਹੀ ਲਾਸ਼ਾਂ ਆਲੇ ਦੁਆਲੇ ਢੇਰ ਲੱਗ ਗਏ। ਕਿੰਦਕ ਦੀਰਘ ਸੇ ਸਿਰ ਪਰੇ, ਕਰ ਪਗ ਕੱਟ ਡੰਡੇ ਗਨ ਕਰੇ। ਕਹਿੰਦਾ ਇਸ ਤਰ੍ਹਾਂ ਸਿਰ ਖਿਲਾਰ ਦਿੱਤੇ ਮੇਰੇ ਮਾਲਕ ਦੇ ਸਿੰਘਾਂ ਨੇ, ਜਿਵੇਂ ਖੁੱਲ੍ਹੇ ਮੈਦਾਨ ਵਿੱਚ ਗੇਂਦਾਂ ਖਿਲਰੀਆਂ ਹੋਣ, ਬਹੁਤ ਵੱਡੀਆਂ ਵੱਡੀਆਂ, ਫੁੱਟਬਾਲ, ਵਾਲੀਬਾਲ, ਏਡੇ ਏਡੇ ਤੁਰਕਾਂ ਦੇ ਗੰਜੇ ਸਿਰ ਇਹ ਮੈਦਾਨ 'ਚ ਖਿਲਰੇ ਪਏ ਨੇ, ਖਿਲਾਰ ਕੇ ਰੱਖ ਦਿੱਤੇ ਸਿਰ। ਕਰ ਪਗ ਕੱਟ ਡੰਡੇ ਗਨ ਕਰੇ। ਕਰ ਕਹਿੰਦੇ ਨੇ ਹੱਥਾਂ ਨੂੰ, ਪੱਗ ਪੈਰਾਂ ਨੂੰ, ਹੱਥਾਂ ਤੇ ਪੈਰਾਂ ਨੂੰ ਕੱਟ ਕੱਟ ਕੇ ਇਸ ਤਰ੍ਹਾਂ ਢੇਰੀਆਂ ਲਾ ਦਿੱਤੀਆਂ ਜਿਵੇਂ ਬਹੁਤ ਸਾਰੀਆਂ ਲੱਕੜਾਂ ਕਿਸੇ ਲੱਕੜਹਾਰੇ ਨੇ ਕੱਟ ਕੇ ਢੇਰ ਲਾਇਆ ਹੋਵੇ। ਏਡਾ ਵੱਡਾ ਨੁਕਸਾਨ ਭਾਈ ਸਾਹਿਬ ਭਾਈ ਹਿੰਮਤ ਸਿੰਘ, ਭਾਈ ਸਾਹਿਬ ਭਾਈ ਸਾਹਿਬ ਸਿੰਘ, ਇਹਨਾਂ ਦੀਆਂ ਤਲਵਾਰਾਂ ਨੇ ਦੁਸ਼ਮਣ ਦੀ ਸੈਨਾ ਦਾ ਕੀਤਾ ਹੈ। ਲਲਤ ਬਹਾਦਰ ਦੋਨੋਂ ਅਰੇ, ਵੀਸ ਪੱਚੀਸਨ ਮਾਰਤ ਮਰੇ। ਦੋਵੇਂ ਬਹਾਦਰ ਬੜੀ ਬਹਾਦਰੀ ਨਾਲ ਲੜੇ, ਹਜ਼ਾਰਾਂ ਦਾ ਨੁਕਸਾਨ ਕੀਤਾ, ਬਹੁਤ ਸਾਰੀ ਸੈਨਾ ਦੇ ਸਿਪਾਹੀਆਂ ਨੂੰ ਸਦਾ ਦੀ ਨੀਂਦ ਸੁਆ ਕੇ। ਫਿਰ ਇਤਿਹਾਸਕਾਰ ਕਹਿੰਦਾ ਦੋਵਾਂ ਨੇ ਜਦੋਂ ਸੈਨਾ ਦਾ ਇਹਨਾਂ 'ਤੇ ਜ਼ੋਰ ਚੜ੍ਹਿਆ, ਗੋਲੀਆਂ ਲੱਗੀਆਂ, ਫੱਟ ਸਰੀਰ ਦੇ ਡੂੰਘੇ ਹੋ ਗਏ, ਤਨ ਦੇ ਕੱਪੜੇ ਖੂਨ ਨਾਲ ਨੁੱਚੜ ਗਏ, ਫਿਰ ਸ਼ਹੀਦੀਆਂ ਪ੍ਰਾਪਤ ਕਰਦੇ ਨੇ। ਨਿਕਸੇ ਤਨ ਤੇ ਪ੍ਰਾਨ ਨਾ ਜਬ ਲਹੋ, ਰਿਪਗਨ ਕੋ ਸੰਘਾਰਹਿ ਤਬ ਲੋ। ਜਿੰਨਾ ਚਿਰ ਸਾਹ ਚੱਲਦੇ ਰਹੇ, ਇਹ ਡਿੱਗਦੇ ਡਿੱਗਦੇ ਵੀ ਦੁਸ਼ਮਣ ਦੀ ਸੈਨਾ ਨੂੰ ਮਾਰ ਕੇ ਖੁਸ਼ ਹੋ ਰਹੇ ਸਨ, ਜੈਕਾਰੇ ਛੱਡ ਰਹੇ ਸਨ। ਤੁਹਾਡਾ ਨਾਮੋ ਨਿਸ਼ਾਨ ਨਹੀਂ ਰਹਿਣ ਦੇਣਾ, ਇਸ ਧਰਤੀ ਤੇ ਤੁਸੀਂ ਟਿਕੇ ਨਹੀਂ ਰਹਿ ਸਕਦੇ। ਇਹੋ ਜਿਹੇ ਬੋਲਾਂ ਦੇ ਨਾਲ ਇਸ ਸੈਨਾ ਦਾ ਨੁਕਸਾਨ ਅਖੀਰਲੇ ਦਮ ਤੱਕ ਕਰਦੇ ਰਹੇ ਸਨ। ਹੋਏ ਸ਼ਹੀਦ ਅਪਸਰਾ ਆਵੈ, ਕਹਿ ਕਹਿ ਸਿੰਘ ਵਿਮਾਨ ਚੜਾਵੈ। ਸਿੰਘ ਸ਼ਹੀਦ ਹੁੰਦੇ ਨੇ, ਇਹਨਾਂ ਲਈ ਵਿਮਾਨ ਆ ਜਾਂਦੇ ਨੇ, ਉਹਨਾਂ ਵਿਮਾਨਾਂ 'ਤੇ ਸਵਾਰ ਹੋ ਕੇ ਆਪਣੇ ਦੇਸ਼ ਜਾ ਰਹੇ ਹਨ। ਤ੍ਰਿਪਤ ਨ ਰਨ ਤੇ ਰਿਪਗਨ ਹੇਰੈ, ਤਜ ਵਿਮਾਨ ਮਾਰੈ ਤਿਸ ਬੇਰੈ।
ਬਹੁਤ ਸਾਰੇ ਦੁਸ਼ਮਣ ਜਿਹੜੇ ਨੇ ਉਹ ਤੱਕਦੇ ਨੇ ਵੀ ਇਹ ਕੀ ਬਣ ਰਿਹਾ। ਹੁਣੇ ਸਾਡੇ ਵਿੱਚ ਸਨ, ਤਨ ਸ਼ਹੀਦ ਹੋ ਗਏ, ਸਾਹਮਣੇ ਆਪਣੇ ਕੁਝ ਕੀਤਾ, ਪਰ ਇਹ ਵਿਬਾਨ, ਇਹ ਸਾਰਾ ਕੁਝ ਕਿਵੇਂ? ਇਹਨਾਂ ਨੂੰ ਇਸ ਗੱਲ ਦੀ ਹੈਰਾਨੀ ਹੁੰਦੀ ਹੈ। ਦੁੰਦ ਪਚਾਉਂਦੇ ਬਦੈ ਬਦਾਉ, ਸੁਨ ਸੁਨ ਬੀਰਨ ਕੇ ਚਿਤ ਚਾਉ। ਉਹ ਬੜੇ ਅਦਬ ਦੇ ਨਾਲ ਸਾਹਿਬਾਂ ਦੇ ਇਹਨਾਂ ਸਿੰਘਾਂ ਦੀਆਂ ਜਿਹੜੀਆਂ ਦੇਹਾਂ ਨੇ, ਸਰੀਰ ਹਨ, ਉਹਨਾਂ ਨੂੰ ਇਤਿਹਾਸਕਾਰ ਆਪਣੀ ਭਾਵਨਾ ਨਾਲ ਲਿਖਦਾ ਵੀ ਲੈ ਕੇ ਜਾਂਦੇ ਹਨ। ਕਹਿ ਸਿੰਘ ਅਬ ਅਵਸਰ ਆਛੋ, ਮਾਰੂ ਗੜ ਤੇ ਬਾਹਰ ਗਾਛੋ। ਜਿਹੜੇ ਬਚੇ ਸਿੰਘ ਨੇ ਉਹ ਕਹਿੰਦੇ ਨੇ ਹੁਣ ਇਹਨਾਂ ਨੂੰ ਮਾਰੋ ਬਸ, ਇਹ ਬੜਾ ਵੱਡਾ ਮੌਕਾ ਹੈ, ਛੱਡਣਾ ਨਹੀਂ ਚਾਹੀਦਾ ਇਹਨਾਂ ਨੂੰ। ਗੁਰੂ ਤੋਂ ਆਗਿਆ ਲਓ, ਛੇਤੀ ਛੇਤੀ ਜਾਂਦੇ ਰਹੋ ਬਸ। ਗੁਰੂ ਹਜ਼ੂਰ ਨਿਜ ਜਨਮ ਸੁਧਾਰੂ, ਖੜਗਨ ਮਾ ਖੜਗ ਨਿਕਾਰੋ ਰਿਪਗਨ ਮਾਰੋ। ਰਹਿੰਦਿਆਂ ਸਿੰਘਾਂ ਵੱਲੋਂ ਸਲਾਹ ਕੀਤੀ ਜਾਂਦੀ, ਆਪਣੀਆਂ ਤਲਵਾਰਾਂ ਕੱਢ ਲਓ ਹੁਣ ਬਸ। ਜੇ ਅੰਦਰ ਵੜ ਗਏ ਸਾਡਾ ਨੁਕਸਾਨ ਕਰਨਗੇ, ਬਾਹਰ ਜਾ ਜਾ ਕੇ ਇਹਨਾਂ ਦੇ ਵੱਡੇ ਇਕੱਠ ਦੇ ਵਿੱਚ ਮਾਰੋ, ਇਹਨਾਂ ਦਾ ਆਪਣਾ ਨੁਕਸਾਨ ਆਪੇ ਹੋਵੇਗਾ, ਅਸੀਂ ਤੇ ਕਰਨਾ ਹੀ ਕਰਨਾ ਹੈ। ਵੱਡਾ ਨੁਕਸਾਨ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਗੁਰੂ ਹਜ਼ੂਰ ਨਿਜ ਜਨਮ ਸੁਧਾਰੋ, ਖੜਗ ਨਿਕਾਰੋ ਰਿਪਗਨ ਮਾਰੋ। ਇੱਕ ਘਟਕਾ ਮੈਂ ਲਾਭ ਵਿਸਾਲੀ, ਲਾਖੋਂ ਬਰਖ ਜਥਾ ਤਪ ਘਾਲੇ। ਇਹ ਅੱਜ ਦੀ ਇੱਕ ਘੜੀ ਜਿਹੜੀ ਹੈ ਇਹਨੂੰ ਸੰਭਾਲ ਲਾਂਗੇ ਤੇ ਗੁਰੂ ਨੇ ਆਖਿਆ ਲੱਖਾਂ ਜਨਮਾਂ ਦੇ ਤਪ ਜਿੰਨਾ ਫਲ ਪ੍ਰਾਪਤ ਹੋਵੇਗਾ। ਪ੍ਰਿਥੀ ਦਾਨ ਅਸਮੇਧ ਕਰਨ ਕੋ, ਤਸ ਫਲ ਗੁਰ ਟਿਕ ਜੰਗ ਲੜਨ ਕੋ। ਭਾ ਪ੍ਰਿਥਵੀ ਦਾਨ ਤੇ ਅਸ਼ਮੇਧ ਜੱਗ ਦੇ ਤੁਲ ਹੈ ਇਹ ਫਲ। ਗੁਰੂ ਦੇ ਕੋਲ ਰਹਿ ਕੇ ਜੰਗ ਕਰਨਾ, ਸ਼ਹੀਦੀ ਪ੍ਰਾਪਤ ਕਰਨੀ। ਮਾਤਾ ਪਿਤਾ ਧੰਨ ਤਿਸ ਕੇਰਾ, ਜਨਮ ਧੰਨ ਕਰ ਲੀਨ ਬਡੇਰਾ। ਜਿਹੜਾ ਆਪਣੇ ਗੁਰੂ ਦੇ ਸਾਹਮਣੇ ਸ਼ਹੀਦੀ ਪ੍ਰਾਪਤ ਕਰੇਗਾ ਉਹਦੇ ਵਾਸਤੇ ਪੜ੍ਹਿਆ ਜਾਏਗਾ ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ। ਉਹਨਾਂ ਨੂੰ ਕਿਹਾ ਜਾਏਗਾ ਤਿੰਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਮਾਤਾ ਪਿਤਾ ਧੰਨ ਬਣ ਜਾਣਗੇ। ਮਾਤ ਪਿਤਾ ਧੰਨ ਤਿਸ ਕੇਰਾ, ਜਨਮ ਧੰਨ ਕਰ ਲੀਨ ਬਡੇਰਾ। ਉਹ ਵੱਡੇ ਭਾਗਾਂ ਵਾਲਾ ਬਣ ਗਿਆ। ਮਹਾ ਮਹਾਤਮ ਕੋ ਚਿਤ ਲਖੇ, ਗੁਰ ਤੇ ਹੁਕਮ ਲੇਦ ਗੜ ਬਿਖੇ। ਇਸ ਮਹਾਤਮ ਨੂੰ ਜਾਣਦਿਆਂ ਸਿੰਘ ਗੁਰੂ ਤੋਂ ਜਾ ਕੇ ਆਗਿਆ ਲੈਂਦੇ ਨੇ।
ਗੁਰੂ ਦੇ ਸਾਹਮਣੇ ਸੀਸ ਝੁਕਾਉਂਦੇ ਨੇ, ਦਾਤਾ ਜੀ ਸਾਡੇ ਤੇ ਰਹਿਮ ਕਰੋ, ਹੁਣ ਸਾਨੂੰ ਵਾਰੀ ਦਿਓ। ਵਹਿਰ ਜਾਏ ਦਸ ਵੀਸ ਪ੍ਰਹਾਰੈ, ਲੜਤ ਪ੍ਰਾਣ ਤਜ ਸੁਰਗ ਸਿਧਾਰੈ। ਗੜ੍ਹੀ ਤੋਂ ਬਾਹਰ ਜਾਂਦੇ ਨੇ, ਆਪਣਾ ਵਾਹ ਲਾ ਕੇ ਮੈਦਾਨੇ ਜੰਗ ਵਿੱਚ ਲੜਦੇ ਨੇ, ਜਿੰਨਿਆਂ ਨੂੰ ਮਾਰ ਸਕਦੇ ਨੇ ਮਾਰ ਮੁਕਾਉਂਦੇ ਹਨ। ਦੁਸ਼ਮਣ ਦਾ ਵੱਡਾ ਨੁਕਸਾਨ ਕਰਕੇ ਫਿਰ ਉਹ ਰੱਬ ਦੇ ਘਰ ਵਿੱਚ ਪਹੁੰਚਦੇ ਹਨ। ਬਰਖਤ ਸਰ ਗੋਰੀ ਬਹੁਸਾਰ, ਮਰੇ ਅੰਬਾਰ ਹਜ਼ਾਰ ਸ਼ੁਮਾਰ। ਮੁਰਦਿਆਂ ਦੇ ਢੇਰ ਲੱਗੇ ਨੇ, ਹਜ਼ਾਰਾਂ ਜ਼ਖਮੀ ਹਨ। ਬਹੁਤ ਜ਼ਿਆਦਾ ਨੁਕਸਾਨ ਕੁਝ ਕੁ ਗਿਣਤੀ ਦੇ ਸਿੰਘਾਂ ਨੇ ਔਰੰਗਜ਼ੇਬ ਦੀ ਸੈਨਾ ਦਾ ਕੀਤਾ ਹੈ। ਤਬ ਪੰਚੋ ਮੁਕਤੇ ਬਰਬੀਰ, ਈਸ਼ਰ ਸਿੰਘ ਦੇਵਾ ਸਿੰਘ ਧੀਰ। ਤਾਂ ਤੇ ਫਿਰ ਪੰਜ ਸਿੱਖ ਹੋਰ ਆਏ ਨੇ, ਭਾਈ ਈਸ਼ਰ ਸਿੰਘ ਜੀ, ਦੇਵਾ ਸਿੰਘ ਜੀ। ਜਥਾ ਸੁਦਾਤਰ ਸ਼ੇਰ ਸਧਾਵੈ, ਜਥਾ ਬਾਜੀਅਨ ਚਿਰੀਅਨ ਪਰ ਜਾਵੈ, ਜਥਾ ਬਾਜ ਚਿਰੀਅਨ ਪਰ ਜਾਵੈ। ਈਸ਼ਰ ਸਿੰਘ ਦੇਵਾ ਸਿੰਘ ਦੇ ਨਾਲ ਤਿੰਨ ਸਿੰਘ ਹੋਰ ਨੇ। ਪੰਜਾਂ ਨੇ ਆਗਿਆ ਲਈ। ਇਹ ਇਸ ਤਰ੍ਹਾਂ ਸਮੇਂ ਦੇ ਹਾਕਮ ਦੀ ਸੈਨਾ ਤੇ ਟੁੱਟ ਪਏ, ਜਿਵੇਂ ਸ਼ੇਰ ਭੁੱਖਾ ਹੋਇਆ ਆਪਣੇ ਖਾਣ ਦੇ ਪਦਾਰਥ ਦੀ ਭਾਲ ਵਿੱਚ ਜੁਟ ਜਾਂਦਾ ਹੈ, ਜਿਵੇਂ ਬਾਜ ਚਿੜੀਆਂ ਤੇ ਧਾ ਪੈਂਦਾ ਹੈ। ਤਿਮ ਤੁਰਕਨ ਪਰ ਪੰਚ ਹੋ ਗਏ, ਸੈਨਾ ਸਿੰਧ ਪ੍ਰਵੇਸ਼ਰਤ ਭਏ। ਸੈਨਾ ਦੇ ਸਮੁੰਦਰ ਦੇ ਵਿੱਚ ਇਹ ਪੰਜੇ ਦੌੜਦੇ ਹੋਏ ਜਾ ਕੇ ਆਪਣੀਆਂ ਬਾਹਾਂ ਦਾ ਬਲ, ਆਪਣੀਆਂ ਤਲਵਾਰਾਂ ਤੇ ਆਪਣੇ ਤਨ ਦਾ ਤਾਣ ਲਾ ਕੇ ਸਤਿਗੁਰਾਂ ਦੀ ਖੁਸ਼ੀ ਪ੍ਰਾਪਤ ਲਈ ਕਰਨ ਲਈ ਜੁਟੇ ਹਨ। ਜਥਾ ਮਥ ਹਾਥੀ ਬਰਦਾਏ, ਕਰਤ ਕੇਲ ਦਾ ਜਲ ਕੀ ਹੀ ਤਹਾ ਦੀਹੀ ਤਕਾਏ। ਜਿਵੇਂ ਇਤਿਹਾਸਕਾਰ ਕਹਿੰਦਾ, ਮਸਤ ਹਾਥੀ ਜਿਹੜਾ ਹੈ, ਜਦੋਂ ਉਹਨੂੰ ਛੱਡਿਆ ਜਾਏ ਉਹ ਪੈਰਾਂ ਨਾਲ ਤਾੜ ਕੇ ਬੜਾ ਨੁਕਸਾਨ ਕਰ ਦਿੰਦਾ ਹੈ। ਇਹਨਾਂ ਪੰਜਾਂ ਨੇ ਫਿਰ ਦੌੜ ਕੇ ਆਪਣੀ ਪੂਰੀ ਤਾਕਤ ਦੇ ਨਾਲ ਸੈਨਾ ਨੂੰ ਪਿੱਛੇ ਧੱਕਣਾ ਕੀਤਾ ਹੈ। ਪੰਚੋ ਖੜਗ ਚਮਕ ਤੇ ਧਾਰਨ, ਨਿਪਟੇ ਰੁਦਰ ਕਰਤ ਰਿਪ ਮਾਰਨ। ਪੰਜਾਂ ਦੀਆਂ ਤਲਵਾਰਾਂ ਜਿਹੜੀਆਂ ਨੇ ਖੜਕਦੀਆਂ ਨੇ, ਚਮਕਦੀਆਂ ਹਨ। ਥੋੜ੍ਹੇ ਸਮੇਂ ਦੇ ਵਿੱਚ ਇਹ ਸੈਨਾ ਨੂੰ ਮਾਰਦੇ ਨੇ, ਸੈਨਾ ਵਾਲੇ ਇਹਨਾਂ ਤੇ ਹੱਲਾ ਕਰਦੇ ਨੇ। ਪੰਜਾਂ ਦੇ ਬਸਤਰ ਜਿਹੜੇ ਨੇ ਸਮੇਤ ਦਸਤਾਰਾਂ ਉਹ ਖੂਨ ਦੇ ਨਾਲ ਲੱਥ-ਪੱਥ ਹੋ ਗਏ, ਪੈ ਪੈ ਕੇ ਛਿੱਟੇ। ਖੂਨ ਦੀ ਨਦੀ ਵਗ ਰਹੀ ਸੀ, ਸੈਨਾ ਦਾ ਸਾਗਰ ਹੈ ਸਾਹਮਣੇ।
ਸਿੰਘ ਜਾਂਦੇ ਨੇ ਤਿਰੰਗਾ ਬਣ ਬਣ ਕੇ, ਇਹਨਾਂ ਦਾ ਵੱਡਾ ਨੁਕਸਾਨ ਆਪਣੀਆਂ ਤਲਵਾਰਾਂ ਦਾ ਬਲ ਵਿਖਾ ਕੇ ਕਰ ਰਹੇ ਹਨ। ਨਿਰਭੈ ਚਲਹਿ ਵੀਰ ਬੜ ਮੱਤੇ, ਹਤੈ ਸੁ ਪਹੁੰਚ ਵੀਰ ਰਸ ਰਤੇ। ਵੀਰ ਰਸ ਦੇ ਵਿੱਚ ਰੱਤੇ ਹੋਏ ਨੇ। ਬੜੀ ਵੱਡੀ ਤਾਕਤ ਆਪਣੇ ਮਾਲਕ ਗੁਰੂ ਤੋਂ ਲੈ ਕੇ ਆਏ ਹਨ। ਜਿਮ ਪੰਚੁ ਪਾਂਡਵ ਬਲਵੰਤੇ, ਕੈਰਵਾਨ ਕੀ ਦਲ ਵਿਚਰੰਤੇ। ਇਸ ਤਰ੍ਹਾਂ ਲੱਗ ਰਹੇ ਸਨ ਜਿਵੇਂ ਪੰਜੇ ਪਾਂਡਵ ਬਲਵਾਨ ਜਿਹੜੇ ਨੇ ਕੈਰਵਾਂ ਦੇ ਦਲ ਦੇ ਵਿੱਚ ਘੁੰਮਦੇ ਹੋਣ। ਮਾਰੇ ਤੁਰਕ ਅਨੇਕ ਬਿਹਾਲੇ, ਕੋ ਤਰਫਤ ਕੇ ਪ੍ਰਾਨ ਨਿਕਾਲੇ। ਬੜੇ ਜ਼ਿਆਦਾ ਤੁਰਕਾਂ ਦਾ ਨੁਕਸਾਨ ਕਰ ਦਿੱਤਾ, ਕੋਈ ਮਰ ਚੁੱਕਾ ਹੈ, ਕੋਈ ਤੜਫ ਰਿਹਾ ਹੈ। ਤਸ਼ਾ ਮੁਸ਼ ਕਰਤੇ ਬਹੁ ਫਿਰੇ, ਓਰਨ ਪੜਨ ਬਿਖੈ ਪੁਨ ਘਿਰੇ। ਬੜਿਆਂ ਦੇ ਅੰਗ ਸਿਰ ਮੱਥੇ ਕੱਟ ਕੇ ਰੱਖ ਦਿੱਤੇ ਇਹਨਾਂ। ਅਖੀਰ ਕਹਿੰਦੇ ਨੇ ਤੁਰਕਾਂ ਦੇ ਦਲ ਵਿੱਚ ਘੇਰਾ ਪੈ ਗਿਆ ਇਹਨਾਂ ਨੂੰ। ਮਾਰ ਸੈਂਕੜੇ ਭੂਮ ਗਰਾਏ, ਨਿਜ ਸੁਆਮੀ ਕੋ ਜੰਗ ਦਿਖਾਏ। ਹਜ਼ਾਰਾਂ ਸੈਂਕੜੇ ਵਿਅਕਤੀ ਇਹਨਾਂ ਨੇ ਮਾਰ ਕੇ ਧਰਤੀ ਤੇ ਸੁੱਟ ਦਿੱਤੇ। ਆਪਣੇ ਮਾਲਕ ਸੁਆਮੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਭਿਆਨਕ ਜੰਗ ਏ ਚਮਕੌਰ ਦੀ ਕੱਚੀ ਗੜ੍ਹੀ ਦੀ ਮਮਚੀ ਤੇ ਬੈਠਿਆਂ ਵਖਾਂਦੇ ਹਨ। ਰੰਚਕ ਰੰਚਕ ਤਨ ਕਟਵਾਇਓ, ਨੈ ਪਿੱਛੇ ਇੱਕ ਪੈਰ ਹਟਾਇਓ। ਆਪਣੇ ਤਨ ਨੂੰ ਛੋਟਾ ਛੋਟਾ ਕਰਕੇ ਕਟਵਾ ਰਿਹਾ, ਜਿਹਨੂੰ ਬਿੰਦ ਬਿੰਦ ਚੁੱਕ ਚੁੱਕਿਆ ਬਾਣੀ ਵਿੱਚ, ਪਰ ਇੱਕ ਕਦਮ ਪਿੱਛੇ ਨਹੀਂ ਹਟੇ। ਸਤਿਗੁਰਾਂ ਆਖਿਆ ਸੀ ਜਿੰਨੇ ਕਦਮ ਅੱਗੇ ਜਾਓਗੇ ਓਨੇ ਵੱਡੇ ਰਾਜੇ ਬਣ ਕੇ ਧਰਤੀ ਤੇ ਆਓਗੇ ਤੇ ਆਉਣਗੇ ਉਹ ਸਿੰਘ, ਖਾਲਸੇ ਦਾ ਰਾਜ ਹੋਵੇਗਾ, ਉਹਨਾਂ ਸਿੰਘਾਂ ਵਿੱਚੋਂ ਹੀ ਰਾਜਿਆਂ ਨੇ ਰਾਜ ਭੋਗਣਾ। ਸਨਮੁਖ ਲਰਤ ਪ੍ਰਾਨ ਕੋ ਦੀਨੇ, ਬਿਸਮੇ ਤੁਰਕ ਪਿਖੈ ਰਣ ਕੀਨੇ। ਸਾਹਮਣੇ ਅੜ ਕੇ ਜੰਗ ਕੀਤਾ ਤੇ ਜਦੋਂ ਇਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ, ਫਿਰ ਇਹ ਤੁਰਕ ਜਿਹੜੇ ਨੇ ਅਜੇ ਵੀ ਭੈ ਕਰਦੇ ਨੇ ਇਹਨਾਂ ਦੇ ਤਨ ਵੇਖ ਵੇਖ ਕੇ, ਸਰੀਰ ਵੇਖ ਵੇਖ ਕੇ। ਭਇਓ ਅਜੁੱਧ ਅਤਿਸ਼ੈ ਪਰਬਲ, ਨਾਦਤ ਤੁਪਕ ਕਮਾਨ, ਸ਼ੂਕਤ ਸਰਪ ਸਮਾਨ ਸਰ, ਗੁਲਕਾਂ ਲਗ ਭਟ ਹਾਨ। ਜਾਸਕਰ ਕਹਿੰਦਾ ਹੈ ਵੀ ਬੜਾ ਭਿਆਨਕ ਯੁੱਧ ਚੱਲ ਰਿਹਾ ਹੈ, ਇਸ ਤਰ੍ਹਾਂ ਤੀਰ ਚੱਲ ਰਹੇ ਨੇ, ਸੱਪ ਸ਼ੂਕਦਾ ਹੈ, ਬੜੀਆਂ ਗੋਲੀਆਂ ਸ਼ਰ ਸ਼ਰੜ ਕਰਦੀਆਂ ਹੁੰਦੀਆਂ ਹਨ, ਸ਼ੇਰ ਸ਼ਰ ਸ਼ਰ ਕਰਦੇ ਨੇ, ਤਲਵਾਰ ਤੇ ਤਲਵਾਰ ਫੜ ਫੜ ਦੜ ਤੜ। ਇਹੋ ਜਿਹਾ ਭਿਆਨਕ ਮਾਹੌਲ ਬਣਿਆ, ਆਕਾਸ਼ ਤੇ ਬੱਦਲ ਛਾਏ ਨੇ, ਕਾਲੀਆਂ ਘਟਾਵਾਂ ਹਨ। ਬੜਾ ਭਿਆਨਕ ਮਾਹੌਲ ਦੇ ਵਿੱਚ ਸੰਸਾਰ ਦਾ ਇਹ ਅਨੋਖਾ ਜੰਗ ਜਾਰੀ ਹੈ। ਅੱਗੇ ਕਿਹੜੇ ਸਿੰਘ ਆਏ, ਉਹਨਾਂ ਨੇ ਸਤਿਗੁਰਾਂ ਤੋਂ ਕਿਵੇਂ ਆਗਿਆ ਮੰਗੀ, ਇਹ ਆਪ ਕੱਲ੍ਹ ਦੇ ਪ੍ਰਸੰਗ ਵਿੱਚ ਸਰਵਣ ਕਰਿਓ ਜੀ। ਅੱਜ ਇੰਨਾ ਹੀ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ।